ਸੋ ਸਭ ਤੋਂ ਪਹਿਲਾਂ ਮੈਂ ਸਾਰੇ ਦੋਸਤਾਂ ਦਾ, ਮੀਡੀਆ ਪ੍ਰੈਸ ਤੋਂ ਆਏ ਹੋਏ ਛੋਟੇ ਤੇ ਵੱਡੇ ਭਰਾਵਾਂ ਦਾ ਸ਼ੁਕਰੀਆ, ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਛੋਟੇ ਵੀਰ ਸੰਜੇ ਤਲਵਾੜ ਜੀ ਦਾ, ਫਿਰ ਪ੍ਰਧਾਨ ਸਾਡੇ ਸਤਿਕਾਰਯੋਗ ਪੰਜਾਬ ਦੇ ਪ੍ਰਧਾਨ, ਲੁਧਿਆਣੇ ਦੇ ਪਾਰਲੀਮੈਂਟ ਮੈਂਬਰ raja warring ਜੀ ਦਾ, ਔਰ ਉਸ ਤੋਂ ਬਾਅਦ ਪ੍ਰਧਾਨ ਕੇ ਪੀ ਰਾਣਾ ਜੀ, ਫਾਰਮਰ ਸਪੀਕਰ ਸਾਹਿਬ ਦਾ, ਜਿਹੜੇ ਚੇਅਰਮੈਨ ਸੀਗੇ ਟਿਕਟ ਵੰਡ ਕਮੇਟੀ, ਸਕਰੀਨਿੰਗ ਕਮੇਟੀ ਦੇ। ਬੜੀ ਸੂਝਵਾਨਤਾ ਦੇ ਨਾਲ, ਸ਼ਲੀਨਤਾ ਦੇ ਨਾਲ ਡਿਜ਼ਰਵਿੰਗ ਕੈਂਡੀਡੇਟਸ ਨੂੰ ਟਿਕਟਾਂ, no any pick and choose, no any ਪੁੱਤ ਭਤੀਜਾ, ਉਹਨਾਂ ਲੋਕਾਂ ਨੂੰ ਜਿਹੜੇ ਪਾਰਟੀ ਦੇ ਡਿਸਪਲਿਨ 'ਚ ਰਹਿ ਕੇ ਸਮਰੱਥਾ ਰੱਖਦੇ ਆ ਇਮਾਨਦਾਰੀ ਨਾਲ ਲੋਕਾਂ ਦੀ ਸੇਵਾ ਕਰਨ ਦੀ, ਸੋ ਉਹਨਾਂ ਨੂੰ ਟਿਕਟਾਂ ਦਿੱਤੀਆਂ ਨੇ। And we all are unite. ਅਸੀਂ ਜਦੋਂ ਲੜਾਈ ਲੱਗਦੀ ਆ ਤੇ ਫਿਰ ਸਾਰੇ ਗੁੱਸੇ ਗਿਲੇ ਭੁੱਲ ਕੇ ਯੂਨਾਈਟ ਹੋ ਕੇ ਉਹ ਲੜਾਈ। ਸੋ ਅਸੀਂ ਨਗਰ ਨਿਗਮ ਦੀ ਲੜਾਈ ਲੁਧਿਆਣਾ ਸ਼ਹਿਰ ਦੀ ਬਿਹਤਰੀ ਵਾਸਤੇ, ਕਰਪਸ਼ਨ ਫ੍ਰੀ ਇਨਵਾਇਰਨਮੈਂਟ ਵਾਸਤੇ, ਲੁਧਿਆਣਾ ਦੀ ਡਿਵੈਲਪਮੈਂਟ ਵਾਸਤੇ ਤੇ ਕਿਸੇ ਬਸ਼ਰ ਨੂੰ ਨਗਰ ਨਿਗਮ ਦੇ ਕਿਸੇ ਅਧਿਕਾਰੀ ਤੋਂ ਕੋਈ ਤੰਗੀ ਨਾ ਆਵੇ, ਇਸ ਵਿਸ਼ੇ ਦੇ ਉੱਤੇ ਇਹ ਇਲੈਕਸ਼ਨ ਲੋਕਾਂ ਦੀ ਸਰਦਲ ਤੇ, ਲੋਕਾਂ ਦੇ ਦਰਵਾਜ਼ੇ ਤੇ ਜਾ ਕੇ ਅਸੀਂ ਇਹ ਪ੍ਰੋਮਿਸ ਕਰਕੇ ਇਲੈਕਸ਼ਨ ਬਾਬੇ ਦੀ ਕਿਰਪਾ ਨਾਲ ਜਿੱਤ ਕੇ ਨਗਰ ਨਿਗਮ ਲੁਧਿਆਣਾ ਦੇ ਵਿੱਚ ਮੇਅਰ ਕਾਂਗਰਸ ਪਾਰਟੀ ਦਾ ਬਣਾਵਾਂਗੇ। ਅਸੀਂ ਅਹਿਦ ਕਰਦੇ ਹਾਂ ਸਾਰੇ ਜਣੇ। ਮੈਂ ਫੇਰ ਕਾਂਗਰਸ ਦੀ ਲੀਡਰਸ਼ਿਪ ਦਾ, ਕਾਂਗਰਸ ਦੇ ਸਤਿਕਾਰਯੋਗ ਸਾਰੇ ਵਰਕਰਸ ਦਾ, ਜਿਨ੍ਹਾਂ ਨੇ ਬੜਾ ਸਪੋਰਟ ਕੀਤਾ, ਬੜਾ ਤਹੱਲਮ ਰੱਖਿਆ, ਬੜਾ ਪੇਸ਼ੈਂਸ ਔਰ ਬੜੀ ਫਰਾਖ ਦਿਲੀ ਦਿਖਾਈ, ਜਿਹਨੂੰ ਮਿਲ ਗਈ, ਬਾਕੀ ਸਾਰੇ ਦੋਸਤ ਉਹਦੇ ਨਾਲ ਚਲੇ ਗਏ। ਟਿਕਟ ਇੱਕ ਨੂੰ ਮਿਲਣੀ ਆ, ਇੱਕ ਵਾਰਡ ਦੇ ਵਿੱਚ ਹੋ ਸਕਦਾ ਚਾਰ ਦਾਅਵੇਦਾਰ ਹੋਣ, ਪੰਜ ਹੋਣ, ਸੱਤ ਹੋਣ, ਪਰ ਸਾਰਿਆਂ ਨੇ ਫਰਾਖ ਦਿਲੀ ਦਿਖਾਈ ਵੀ ਜਿਹਨੂੰ ਪਾਰਟੀ ਨੇ ਆਪਣੇ ਪੈਰਾਮੀਟਰ, ਆਪਣੀਆਂ ਰਿਪੋਰਟਾਂ ਦੇ ਆਧਾਰ ਤੇ ਟਿਕਟ ਦੇ ਦਿੱਤਾ, ਅਸੀਂ ਸਾਰੇ ਉਮੀਦਵਾਰ ਬਣ ਗਏ। ਸੋ ਇਸ ਗੱਲ ਦੀ ਵੱਡੀ ਖੁਸ਼ੀ ਆ। ਲੁਧਿਆਣੇ ਦੇ ਅੰਦਰ ਪਿਛਲੇ ਤਕਰੀਬਨ ਤਿੰਨ ਸਾਲਾਂ ਤੋਂ ਨਾ ਬੜੀ ਹਨੇਰਗਰਦੀ ਦਾ ਮਾਹੌਲ ਪੈਦਾ ਹੋਇਆ ਹੈ, ਤਾਂ ਸਾਰੇ ਪੰਜਾਬ 'ਚ ਆ, ਪਰ ਮੈਂ ਕਿਉਂਕਿ ਨਗਰ ਨਿਗਮ ਦੀ ਚੋਣ ਹੈ ਤਾਂ ਮੈਂ ਸੀਮਤ ਰਹੂੰਗਾ ਲੁਧਿਆਣੇ ਤੱਕ। ਐਸਾ ਮਾਹੌਲ ਸਿਰਜਿਆ ਗਿਆ, ਉਹ ਕੰਮ ਜਿਹੜਾ ਉਦਾਹਰਨ ਦੇ ਤੌਰ ਤੇ ਕਹਿ ਲਈਏ ਕੋਈ ਪੰਜ ਹਜ਼ਾਰ ਰੁਪਈਆ, ਮੈਂ ਇਹ ਵੀ ਮੰਨਦਾ ਕਿ ਕਰਪਸ਼ਨ ਫ੍ਰੀ ਕਿਸੇ ਪਾਰਟੀ ਦੀ ਗਵਰਨਮੈਂਟ ਦੇ ਵਿੱਚ ਇਨਵਾਇਰਨਮੈਂਟ ਨਹੀਂ ਹੋਇਆ। ਜਿਹੜਾ ਕੰਮ ਪੰਜ ਹਜ਼ਾਰ ਰੁਪਈਆ ਰਿਸ਼ਵਤ ਨਾਲ ਹੁੰਦਾ ਸੀ, ਅੱਜ ਉਹ ਪੰਜਾਹ ਹਜ਼ਾਰ ਨਾਲ ਵੀ ਰਿਸ਼ਵਤਖੋਰੀ ਕਿੰਨੇ ਸੌ ਪਰਸੈਂਟ ਇਜ਼ਾਫਾ ਹੋਇਆ। ਲੋਕ ਆਪਣੇ ਆਪ ਨੂੰ ਲਵਾਰਸ ਫੀਲ ਕਰ ਰਹੇ ਆ। ਉਹਨਾਂ ਲੋਕਾਂ ਨੂੰ ਜਿਨ੍ਹਾਂ ਵੱਡੀਆਂ ਜ਼ਿੰਮੇਵਾਰੀਆਂ ਵੋਟਰ ਨੇ ਦਿੱਤੀਆਂ, ਇੱਕ ਇਤਿਹਾਸਕ ਮੈਂਡੇਟ ਦੇ ਦਿੱਤਾ, ਪਰ ਉਹ ਆਪਣੀ ਡਿਊਟੀ ਨਿਭਾਉਣ ਦੇ ਵਿੱਚ ਵਿਫਲ ਹੋ ਗਏ, ਆਪਣੀ ਡਿਊਟੀ ਨਿਭਾਉਣ ਦੇ ਵਿੱਚ ਅਸਫਲ ਹੋ ਗਏ। ਇੱਥੋਂ ਤੱਕ ਚਾਹੇ ਉਹ ਆਮ ਨਾਗਰਿਕ ਆ, ਚਾਹੇ ਉਹ ਕੋਈ ਦੁਕਾਨਦਾਰ ਆ ਤੇ ਚਾਹੇ ਕੋਈ ਕਾਰਖਾਨੇਦਾਰ ਆ, ਸਾਰੇ ਲੋਕ ਆਪਣੇ ਆਪ ਨੂੰ ਇਸ ਕਰਪਸ਼ਨ ਦੀ ਚੱਕੀ ਦੇ ਵਿੱਚ ਪਿਸਦਾ ਹੋਇਆ ਬੇਬਸ ਮਹਿਸੂਸ ਕਰ ਰਿਹਾ। ਸੋ ਅਸੀਂ ਇਹ ਗੱਲ ਤੁਹਾਡੇ ਜ਼ਰੀਏ ਲੁਧਿਆਣਾ ਦੇ ਵੋਟਰ ਦੇ ਨਾਲ ਇੱਕ ਵਾਅਦੇ ਦੇ ਰੂਪ ਦੇ ਵਿੱਚ ਕਿ ਅਸੀਂ ਤੁਹਾਨੂੰ ਉਹ ਇਨਵਾਇਰਨਮੈਂਟ ਜਿਹੜਾ ਇਹ ਸਾਰੀ ਟੀਮ ਇਨਵਾਇਰਨਮੈਂਟ ਉਸਾਰਨ ਦੇ ਵਿੱਚ ਆਪਣੀ ਭੂਮਿਕਾ ਪਿਛੋਕੜ ਸਮੇਂ 'ਚ ਨਿਭਾਉਂਦੀ ਰਹੀ ਹੈ, ਤੇ ਅੱਜ ਅਸੀਂ ਫੇਰ ਲੁਧਿਆਣਾ ਵਾਸੀਆਂ ਨਾਲ ਇਹ ਅਹਿਦ ਕਰਦੇ ਹਾਂ, ਤੁਸੀਂ ਚਿੰਤਾ ਨਾ ਕਰੋ, ਕੋਈ ਅਫਸਰ ਚੂੰ ਵੀ ਕਰਕੇ ਦਿਖਾ ਜੇ ਤੁਹਾਡੇ ਸਾਹਮਣੇ। ਇਹ ਕੌਂਸਲਰ ਸਾਹਿਬਾਨ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤਾ ਹੈ, ਤੁਹਾਡੇ ਆਸ਼ੀਰਵਾਦ ਨਾਲ ਲੁਧਿਆਣਾ ਸ਼ਹਿਰ ਦੇ ਵਿੱਚ ਬੇਲਗਾਮ ਤੇ ਭੂਤਰੀ ਹੋਈ ਅਫਸਰਸ਼ਾਹੀ ਨੂੰ ਨਕੇਲ ਪਾ ਕੇ, ਮੈਂ ਸਾਰਿਆਂ ਲਈ ਨਹੀਂ ਵਰਤ ਰਿਹਾ ਇਹ ਸ਼ਬਦ, ਵਿੱਚ ਚੰਗੇ ਵੀ ਅਫੀਸਰ ਸਾਹਿਬਾਨ ਹੈਗੇ ਆ, ਪਰ ਜਿਹੜੇ ਭੂਤਰੇ ਤੇ ਬੇਈਮਾਨ ਆ ਉਹਨਾਂ ਨੂੰ ਸਿੱਧਿਆਂ ਕਰਨ ਵਾਸਤੇ ਇਹ ਕੌਂਸਲਰ ਸਾਥੀ ਜਿੱਤਣ ਤੋਂ ਬਾਅਦ ਆਪਣੀ ਭੂਮਿਕਾ, ਆਪਣੀ ਡਿਊਟੀ ਬਾਖੂਬੀ ਨਿਭਾਉਣਗੇ।
ਸਰ, ਭਾਜਪਾ ਦੇ ਵਿੱਚ ਟਿਕਟਾਂ ਵੰਡਣ ਤੋਂ ਬਾਅਦ ਕਾਫੀ ਜ਼ਿਆਦਾ ਬਗਾਵਤ ਲੋਕਲ ਲੈਵਲ ਤੇ ਦੇਖਣ ਨੂੰ ਮਿਲ ਰਹੀ ਹੈ ਤੇ aam admi party ਦੇ ਵੀ ਚਾਰ ਉਹ ਵਿਧਾਇਕ ਨੇ ਜਿਨ੍ਹਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਟਿਕਟਾਂ ਜਿਹੜੀਆਂ ਨੇ ਦਿੱਤੀਆਂ ਨੇ।
ਸੋ ਇਹ ਛੋਟੇ ਵੀਰ, ਤੁਹਾਡੀ ਗੱਲ ਬੜੀ ਵਾਜਬ ਆ, ਪਰ ਇਹ ਸਵਾਲ ਜੇ ਤੁਸੀਂ ਭਾਜਪਾ ਵਾਲੇ ਜਾਂ ਝਾੜੂ ਵਾਲੇ ਦੋਸਤਾਂ ਨੂੰ ਪੁੱਛੋ ਤਾਂ ਜ਼ਿਆਦਾ ਵਧੀਆ ਹੋਊਗਾ। ਭਾਈ ਭਤੀਜਾਵਾਦ ਉਹ ਪਾਰਟੀ ਜਿਹੜੀ ਆਈ ਸਿਰਫ ਤੇ ਸਿਰਫ ਬਦਲਾਵ ਦਾ ਨਾਮ ਲੈ ਕੇ ਸੀਗੀ ਕਿ ਬਦਲਾਵ, ਹਮ ਰਾਜਨੀਤੀ ਕਰਨੇ ਨਹੀਂ, ਹਮ ਰਾਜਨੀਤੀ ਬਦਲਨੇ ਆਏ ਹੈ। ਇਹ ਬਦਲਾਵ ਹੈਗਾ। ਉਹ ਯਾਰ ਮਰ ਗਏ ਵਰਕਰ ਤੁਹਾਡੇ, ਵਲੰਟੀਅਰ ਵਰਕਰ ਨਾ ਕਵਾਂ, ਨਵਾਂ ਸ਼ਬਦ ਸੀਗਾ ਵਲੰਟੀਅਰ, ਉਹ ਮਰ ਗਏ ਤੁਹਾਡੇ ਵਲੰਟੀਅਰ ਵਿਚਾਰੇ, ਉਹਨਾਂ ਦੇ ਕੱਛੇ ਘਸ ਗਏ ਕੰਮ ਕਰਦਿਆਂ ਦੇ। ਤੇ ਅੱਜ ਤੁਸੀਂ ਉਹ ਘਰਾਂ 'ਚ ਬਿਠਾ ਕੇ ਆਪਣੇ ਪੋਤੇ ਭਤੀਜਿਆਂ ਨੂੰ, ਵੋਟਰ ਆਪਣਾ ਫੈਸਲਾ ਸੂਈ ਦੇ ਨੱਕੇ 'ਚੋਂ ਦੀ ਲੰਘਾ ਕੇ ਦਿੰਦਾ। ਇਹ ਵੋਟਰ ਦੱਸੂਗਾ ਇੱਕੀ ਤਰੀਕ ਨੂੰ ਕਿ ਪੁੱਤ ਭਤੀਜਾਵਾਦ ਵਾਲਿਆਂ ਦਾ ਹਾਲ ਤੇ ਹਸ਼ਰ ਕੀ ਹੁੰਦਾ। ਰਹਿ ਗਈ ਗੱਲ ਬੀਜੇਪੀ ਦੀ, ਸੋ ਬੀਜੇਪੀ ਵਾਲੇ ਉੱਚੀਆਂ ਵੱਡੀਆਂ ਗੱਲਾਂ ਜ਼ਰੂਰ ਪੰਜਾਬ ਦੇ ਵਿੱਚ ਕਰਨਗੇ, ਪਰ ਇੱਥੇ ਉਹਨਾਂ ਦੀ ਦਾਲ ਗਲਣੀ ਨਹੀਂ। ਇਹ ਪਿਛੋਕੜ 'ਚ ਹੋਈਆਂ ਸਾਰੀਆਂ ਇਲੈਕਸ਼ਨਾਂ ਨੇ ਸਿੱਧ ਕਰ ਦਿੱਤਾ ਤੇ ਨਗਰ ਨਿਗਮ ਵੀ ਸਿੱਧ ਕਰ ਦੂ।
ਮੁਕਾਬਲਾ ਕਿਹਦੇ ਨਾਲ ਸਮਝਦੇ ਹੋ ਕਾਂਗਰਸ ਦਾ?
ਸੋ ਇਹ ਆਉਣ ਵਾਲਾ ਜਿਹੜਾ ਦੋ ਚਾਰ ਦਿਨ ਜਦੋਂ ਚੋਣ ਅਖਾੜਾ ਭਖੂਗਾ ਤੁਹਾਨੂੰ ਪਤਾ ਲੱਗ ਜੂਗਾ, ਪਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਅਸੀਂ ਲਾਮਿਸਾਲ ਜਿੱਤ ਪ੍ਰਾਪਤ ਕਰਕੇ ਨਗਰ ਨਿਗਮ ਦੇ ਅੰਦਰ ਕਾਂਗਰਸ ਪਾਰਟੀ ਦਾ ਪਰਚਮ ਬੁਲੰਦ ਕਰਾਂਗੇ।
ਬੈਂਸ ਸਾਹਿਬ, ਤੁਹਾਡੇ ਦੋ ਜਿਹੜੇ ਵਾ- ਅ, ਵਿਧਾਨ ਸਭਾ ਹਲਕੇ ਹੈਗੇ ਨੇ, ਉੱਥੇ ਤੁਹਾਡੇ ਵੀ ਕਈ ਕੌਂਸਲਰ ਜਿਹੜੇ ਜਿੱਤੇ ਸੀ, ਤੇ ਉੱਥੇ ਫਿਰ ਕਿੱਦਾਂ ਸਮਝੌਤਾ ਕੀਤਾ ਗਿਆ ਹੈ ਜਾਂ ਕਾਂਗਰਸ ਦੇ ਜਿਹੜੇ ਉਮੀਦਵਾਰ ਉਹ ਹੀ ਸਿਲੈਕਟ ਹੋਏ?
ਤੁਸੀਂ ਮੇਰਾ ਖਿਆਲ ਹਜੇ ਲਿਸਟ ਦੇਖੀ ਨਹੀਂ। ਲਿਸਟ ਦੇ ਵਿੱਚ ਡਿਜ਼ਰਵਿੰਗ ਨੂੰ ਟਿਕਟ ਦਿੱਤੀ ਹੈ, ਨੋ ਬੈਂਸ ਨੋ ਐਨੀ ਅਦਰ, ਜਿਹੜਾ ਜਿੱਤਣ ਦੀ ਸਮਰੱਥਾ ਰੱਖਦਾ ਨਾ, ਪਾਰਟੀ ਦਾ ਲਾਇਲ ਬਣ ਕੇ ਲੋਕਾਂ ਦੀ ਸੇਵਾ ਕਰਨ ਦੀ ਜੁਰਤ ਤੇ ਦਮ ਭਰਦਾ, ਉਸ ਦੋਸਤ ਨੂੰ ਟਿਕਟ ਦਿੱਤਾ ਗਿਆ। ਕਿਸੇ ਦੇ ਨਾਮ ਤੇ ਟਿਕਟ ਹੈ ਹੀ ਨਹੀਂ, ਨਾ ਬੈਂਸ ਦੇ ਨਾਮ ਤੇ, ਨਾ ਕਿਸੇ ਹੋਰ ਦੇ ਨਾਮ ਤੇ।
ਬੈਂਸ ਸਾਹਿਬ, ਕਿਹੜੇ ਮੁੱਦਿਆਂ ਨੂੰ ਲੈ ਕੇ ਚੁਣਾਵ ਲੜੋਗੇ? ਕਿਉਂਕਿ ਬਾਨਵੇਂ ਸੀਟਾਂ ਤੋਂ ਤਿੰਨ ਸੀਟਾਂ ਹੋਰ aam admi party ਜਿਮਨੀ ਚੋਣ ਜਿੱਤੀ ਹੈਗੀ ਆ। ਉਹ ਕਹਿ ਰਹੇ ਕਿ ਅਸੀਂ ਕੰਮ ਕਰ ਰਹੇ ਹਾਂ, ਬਿਜਲੀ ਫ੍ਰੀ ਦਿੱਤੀ ਆ, ਮੁਹੱਲਾ ਕਲੀਨਿਕ ਦਿੱਤੇ, ਜਿਸ ਕਰਕੇ ਲੋਕ ਸਾਨੂੰ ਵੋਟਾਂ ਪਾ ਰਹੇ ਨੇ। ਕਾਂਗਰਸ ਕੋਲ ਕਿਹੜਾ ਮੁੱਦਾ ਜਿਹਦੇ?
ਮੁਹੱਲਾ ਕਲੀਨਿਕ ਦੇ ਤਾਂ ਸ਼ਾਇਦ ਤੁਸੀਂ ਵੀ ਗਵਾਹ ਹੋਵੋਗੇ ਵੀ ਉੱਥੇ ਹਾਲਤ ਹਸ਼ਰ ਕੀ ਆ। ਬਿਜਲੀ ਵਾਲੇ ਬਿੱਲਾਂ ਦਾ ਲੋਕ ਬਿੱਲ ਚੱਕੀ ਫਿਰਦੇ ਆ, ਚੋਰ ਮੋਰੀ ਰਾਹੀਂ ਬੜਾਂਗਾ ਲਾਉਣ ਦਾ ਯਤਨ ਕੀਤਾ ਜਾ ਰਿਹਾ। ਰਹਿ ਗਈ ਗੱਲ ਹਜ਼ਾਰ ਰੁਪਈਆ ਹਰ ਲੇਡੀਜ਼ ਨੂੰ ਦੇਣ ਦਾ, ਉਹ ਕਿੱਥੇ ਰਹਿ ਗਈ ਗੱਲ? ਸੋ ਇਹ ਸਰਕਾਰ, ਇਹ ਪਾਰਟੀ ਸਿਰਫ ਤੇ ਸਿਰਫ ਛਲੇਡਾ ਸ਼ਬਦ ਸੁਣਿਆ ਤੁਸੀਂ, ਇਹ ਸਲੇਡਿਆਂ ਦੀ ਪਾਰਟੀ ਆ। ਛਲੇਡੇ ਵਾਲੀਆਂ ਗੱਲਾਂ ਕਰਕੇ ਲੋਕਾਂ ਨੂੰ ਕਾਂਠ ਕੀ ਹਾਂਡੀ ਦੋਸਤ ਇੱਕ ਵਾਰ ਚੜ੍ਹਤੀ ਆ, ਬਾਰ-ਬਾਰ ਨਹੀਂ ਚੜ੍ਹ ਹਟੀ ਆ।
ਬੈਂਸ
ਬਾਈ ਇਲੈਕਸ਼ਨ ਕੋਈ ਇਲੈਕਸ਼ਨ ਨਹੀਂ ਹੁੰਦਾ, ਸਰਕਾਰ ਬਨਾਮ ਆਮ ਆਦਮੀ ਬਣ ਜਾਂਦਾ ਵਾ, ਆਮ ਪਾਰਟੀ ਸਰਕਾਰ ਬਨਾਮ। ਜਿਹਦੀ ਸਰਕਾਰ ਹੈਗੀ ਆ ਤੇ ਉਹ ਸੋਚਦਾ ਵੀ ਭਾਈ ਮੇਰੀ ਸਾਰੀ ਸਰਕਾਰ ਸਣੇ ਪੁਲਿਸ ਸਣੇ ਸਾਰੇ ਅਫਸਰ ਮੇਰੇ ਦਿੱਤੇ ਹੋਏ, ਮੇਰੀ ਸਰਕਾਰ ਵੱਲੋਂ ਦਿੱਤੇ ਹੋਏ ਉਮੀਦਵਾਰ ਦੀ ਮਦਦ ਹੋ, ਇਹੀ ਕੁਛ ਹੀ ਹੋਇਆ। ਸੋ ਇਹ ਜਿਹੜਾ ਬਾਈ ਇਲੈਕਸ਼ਨ ਦਾ ਤੁਸੀਂ ਸਵਾਲ ਕਰਦੇ ਹੋ, ਇਹ ਕੋਈ ਇਹਦੇ ਤੇ ਨਹੀਂ ਢੁਕਦਾ। ਨਗਰ ਨਿਗਮ ਲੁਧਿਆਣਾ ਦੀ ਗੱਲ ਕਰਾਂ ਤੇ ਅਸੀਂ ਲੁਧਿਆਣਾ ਸ਼ਹਿਰ ਦੀ ਤਰੱਕੀ, ਡਿਵੈਲਪਮੈਂਟ, ਕਰਪਸ਼ਨ ਫਰੀ ਇਨਵਾਇਰਨਮੈਂਟ, ਹਰ ਬੰਦਾ ਆਪਣੇ ਆਪ ਨੂੰ ਪ੍ਰਾਊਡ ਫੀਲ ਕਰੂਗਾ ਕਿ ਵਾਹ ਇਹ ਯੋਧੇ ਆਏ ਆ ਸਾਡੀ ਰਖਵਾਲੀ ਵਾਸਤੇ। ਕਾਂਗਰਸ ਪਾਰਟੀ ਦੇ ਜਿਹੜੇ ਕੌਂਸਲਰ ਬਣ ਕੇ ਜਾਣਗੇ, ਇਸ ਰੂਪ ਦੇ ਵਿੱਚ ਉਹ ਲੋਕਾਂ ਦੀ ਸੇਵਾ ਕਰਨਗੇ।
ਬੈਂਸ ਸਾਹਿਬ, ਅੱਜ ਸਵੇਰੇ ਗੁਰਪ੍ਰੀਤ ਗੋਗੀ ਆਪਣੀ ਵਾਈਫ ਦਾ ਨੋਮੀਨੇਸ਼ਨ ਭਰਨ ਵਾਸਤੇ ਆਏ ਸੀ ਔਰ ਹੁਣ ਕੁਲਵੰਤ ਸਿੱਧੂ ਜਿਹੜੇ ਨੇ ਆਪਣੇ ਬੇਟੇ ਦਾ, ਕੀ ਆ ਪਰਿਵਾਰ
ਹਮ ਰਾਜਨੀਤੀ ਕਰਨੇ ਨਹੀਂ, ਹਮ ਰਾਜਨੀਤੀ ਬਦਲਨੇ ਆਏ ਹੈਂ। ਬਦਲੀ ਹੋ ਗਈ। ਇਹ ਸਲੋਗਨ ਸੀਗਾ ਇਹਨਾਂ ਦਾ ਜਦੋਂ ਪੰਜਾਬ 'ਚ ਐਂਟਰ ਹੋਏ ਆ। ਤੇ ਅੱਜ ਭਾਈ ਭਤੀਜਾਵਾਦ, ਪਰਿਵਾਰਵਾਦ, ਕਰਪਸ਼ਨ, ਅੱਜ ਲੋਕਾਂ ਦਾ ਲਵਾਰਸ ਹੋ ਕੇ ਕੰਧਾਂ 'ਚ ਵੱਜਦੇ ਫਿਰਨਾ ਆਪਣੇ ਕੰਮ ਕਰਾਉਣ ਵਾਸਤੇ। ਲੋਕ ਆਪਣੀ ਗਲਤੀ ਮਹਿਸੂਸ ਕਰ ਰਹੇ ਵੀ ਅਸੀਂ ਇਹਨਾਂ ਨੂੰ ਬਾਨਵੇਂ ਸੀਟਾਂ ਦੇ ਕੇ ਵੱਡੀ ਗਲਤੀ ਕੀਤੀ, ਤਿੰਨਾਂ ਨੂੰ ਨਾ ਗਿਣੋ। ਬਾਈ ਇਲੈਕਸ਼ਨ ਕੋਈ ਇਲੈਕਸ਼ਨ ਨਹੀਂ ਹੁੰਦਾ, ਉਹ ਮੈਂਡੇਟ ਨਹੀਂ ਹੁੰਦਾ, ਉਹ ਸਰਕਾਰ ਬਨਾਮ ਦੂਜੀਆਂ ਪਾਰਟੀਆਂ ਹੁੰਦੀਆਂ ਤੇ ਉਹ ਹਮੇਸ਼ਾ ਸਰਕਾਰਾਂ ਉਹਦੇ 'ਚ ਬਾਈ ਹੁੱਕ ਐਂਡ ਕਰੁੱਕ ਜਿੱਤ ਕੇ ਲੈ ਦੀਆਂ। ਪਤਾ ਹੁਣ ਲੱਗਣਾ ਇੱਕੀ ਤਰੀਕ ਨੂੰ। ਜਿਹੜੇ ਲੋਕ ਇਹ ਚਾਹੁੰਦੇ ਆ ਵੀ ਉਹ ਵਲੰਟੀਅਰ ਜਿਨ੍ਹਾਂ ਦੇ ਕੱਛੇ ਕੱਸ ਗਏ ਮਿਹਨਤ ਕਰਦਿਆਂ ਦੇ ਲਗਾਤਾਰ ਪਿਛਲੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ, ਮੈਂ ਇਸ ਗੱਲ ਦਾ ਗਵਾਹ ਆ, ਉਹਨਾਂ ਨੂੰ ਦਰਕਨਾਰ ਕਰਕੇ ਤੁਸੀਂ ਆਪਣੀਆਂ ਘਰਵਾਲੀਆਂ, ਆਪਣੇ ਪੁੱਤਾਂ ਤੇ ਆਪਣੇ ਭਰਾਵਾਂ ਨੂੰ ਟਿਕਟਾਂ ਦੇ ਦਿਓ, ਇਹ ਵੋਟਰ ਕਦੇ ਸਹਾਰਦਾ ਨਹੀਂ।
ਬੈਂਸ ਸਾਹਿਬ, ਜਦੋਂ ਐਮਪੀ ਦੇ ਇਲੈਕਸ਼ਨ ਜਿੱਤੇ ਸੀਗੇ, ਜਿਹੜੇ ਅੰਕੜੇ ਸਾਹਮਣੇ ਆਏ ਸੀਗੇ, ਜਿਹੜੇ ਸ਼ਹਿਰੀ ਹਲਕੇ ਸੀਗੇ ਉਹਨਾਂ ਦੇ ਵਿੱਚ ਬੀਜੇਪੀ ਦੀ ਵੋਟ ਸਭ ਤੋਂ ਜ਼ਿਆਦਾ ਸੀਗੀ, ਤਾਂ ਕੀ ਲੱਗਦਾ ਕਿ ਉਹ ਨਗਰ ਨਿਗਮ ਲੈਵਲ ਤੇ ਵੀ ਉਹ ਅਸਰ ਪਾਉਣਗੀਆਂ ਵੋਟਾਂ?
ਸੀਨ ਤੇ ਸਿਨੈਰੀਓ ਚੇਂਜ ਹੋ ਜਾਣਗੇ। ਮੈਂ ਫਿਰ ਰਿਪੀਟ ਕਰਦਾ ਕਿ ਅਸੀਂ ਬਹੁਤ ਵੱਡੇ ਫਰਕ ਦੇ ਨਾਲ, ਲੋਕਾਂ ਦੀ ਸਪੋਰਟ ਤੇ ਸਹਿਯੋਗ ਦੇ ਨਾਲ ਨਗਰ ਨਿਗਮ ਲੁਧਿਆਣਾ ਬਹੁਤ ਵੱਡੇ ਫਰਕ ਦੇ ਨਾਲ ਜਿੱਤ ਕੇ ਲੁਧਿਆਣਾ ਨਗਰ ਨਿਗਮ ਦੀ ਫਸੀਲ ਦੇ ਉੱਤੇ ਕਾਂਗਰਸ ਪਾਰਟੀ ਦਾ ਝੰਡਾ ਝੁਲਾਵਾਂਗੇ।
Done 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 done.
ਕੀਤੀ ਜਾ ਰਹੀ ਹੈ, ਅੱਜ ਬਜਟ ਕਾਫੀ ਘਟ ਗਿਆ ਹੈਗਾ ਅੱਜ।
ਉਹ ਲੋਕਾਂ ਨੂੰ ਪੁੱਛਣ ਦੀ ਜ਼ਰੂਰਤ ਤੇ ਲੋੜ ਹੈਗੀ ਆ। ਬਰਸਟ ਜਿਹੜੇ ਮੁੱਖ ਮੰਤਰੀ ਦੇ ਓਐਸਡੀ ਤੇ ਅੱਜ ਕੱਲ੍ਹ ਸ਼ਾਇਦ ਕਿਸੇ ਬੋਰਡ ਦੇ ਚੇਅਰਮੈਨ ਹੈਗੇ ਆ, ਉਹ ਕਹਿੰਦੇ ਚੀਚੀ ਵੱਢ ਕੇ, ਚੀਚੀ ਦੇ ਚੀਰਾ ਲਾ ਕੇ ਸ਼ਹੀਦ ਬਣਨ ਦੇ ਚੱਕਰਾਂ 'ਚ ਡੱਲੇਵਾਲ ਤੇ ਪੰਧੇਰ। aam admi party ਦਾ ਸੀਨੀਅਰ ਲੀਡਰ, ਮੁੱਖ ਮੰਤਰੀ ਦਾ ਰਿਹਾ ਹੋਇਆ ਓਐਸਡੀ, ਅੱਜ ਕੱਲ੍ਹ ਕਿਸੇ ਵੱਡੇ ਬੋਰਡ ਦਾ ਚੇਅਰਮੈਨ ਐਸੀ ਸਟੇਟਮੈਂਟ ਦਵੇ, ਜਿਸ ਤਨ ਲਾਗੈ ਸੋਈ ਜਾਣੈ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ ਤੇ ਉਹਨਾਂ ਨੂੰ ਇਹ ਲੋਕ ਮਜ਼ਾਕ ਕਰਨ ਜਿਹੜੇ ਸਲੇਡਾ ਪਾਰਟੀ ਦੇ ਅਹੁਦੇਦਾਰ ਤੇ ਲੀਡਰ। ਅੱਜ ਲੋਕ ਸਵਾਲ ਕਰਦੇ ਅੰਨਦਾਤਾ। ਠੀਕ ਹੈ, ਮੈਂ ਸੜਕਾਂ ਰੋਕਣ ਦੇ ਬਰਖਲਾਫ ਹਾਂ, ਮੈਂ ਵੀ ਸੜਕ ਨਾ ਰੋਕੋ, ਪ੍ਰੋਟੈਸਟ ਕਰੋ ਤੁਸੀਂ, ਮੁੱਖ ਮੰਤਰੀ, ਮੰਤਰੀਆਂ ਦਾ, ਡੀਸੀਆਂ ਦਾ ਘਰ ਦਫ਼ਤਰ ਘੇਰ ਲਓ, ਪਰ ਆਪਣੀਆਂ ਮੰਗਾਂ ਵਾਸਤੇ ਡੈਮੋਕ੍ਰੈਟਿਕ ਸਿਸਟਮ ਦੇ ਅੰਦਰ ਇਸ ਤਰੀਕੇ ਦਾ ਮਰਨ ਵਰਤ ਰੱਖਣਾ ਮੈਂ ਸਮਝਦਾ ਸਟੇਟ ਗਵਰਨਮੈਂਟ ਦੀ ਤੇ ਕੇਂਦਰ ਸਰਕਾਰ ਦੀ ਸਭ ਤੋਂ ਵੱਡਾ ਫੇਲਿਅਰ ਹੈਗਾ। ਤੇ ਤੁਸੀਂ ਜ਼ਖਮਾਂ ਦੇ ਉੱਤੇ ਮੱਲਮ ਲਾਉਣ ਦੀ ਬਜਾਏ ਤੁਸੀਂ ਨਮਕ ਛਿੜਕਣਾ ਸ਼ੁਰੂ ਕਰਦੇ ਹੋ। ਤੁਸੀਂ ਕਹੋ ਵੀ ਇਹ ਚੀਚੀ ਨੂੰ ਚੀਰਾ ਦੇ ਕੇ ਸ਼ਹੀਦ ਬਣਨ ਦੇ ਚੱਕਰਾਂ 'ਚ ਡੱਲੇਵਾਲ ਤੇ ਪੰਧੇਰ। ਸ਼ਰਮ ਆਉਣੀ ਚਾਹੀਦੀ aam admi party ਤੇ ਬੀਜੇਪੀ ਦੇ ਲੀਡਰਸ ਨੂੰ।
ਬੈਂਸ ਸਾਹਿਬ, ਅਕਾਲੀ ਦਲ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅਕਾਲੀ ਦਲ ਹੁਣ ਲਗਾਤਾਰ ਸੇਵਾ ਕਰ ਰਿਹਾ, ਗੁਰਦੁਆਰਾ ਸਾਹਿਬ 'ਚ ਉਹਨਾਂ ਦੀ ਡਿਊਟੀਆਂ ਲੱਗੀਆਂ ਹੋਈਆਂ ਸੇਵਾ ਕਰਨ ਦੀਆਂ, ਮਾਫੀਆਂ ਮੰਗ ਰਹੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਅਕਾਲੀ ਦਲ ਦੀ ਸਥਿਤੀ ਨੂੰ?
ਦੇਖੋ, ਅਕਾਲ ਤਖਤ ਸਾਹਿਬ ਤੋਂ ਲਗਾਇਆ ਗਿਆ ਹੁਕਮ, ਮੈਂ ਉਹ 'ਤੇ ਕੋਈ ਕਿੰਤੂ ਕਰਾਂ, ਮੇਰੀ ਜੁਰਤ ਹੀ ਹੈ ਨਹੀਂ, ਮੈਂ ਸੁਪਨੇ 'ਚ ਨਹੀਂ ਸੋਚ ਸਕਦਾ। ਅਕਾਲ ਤਖਤ ਸਾਹਿਬ ਉਸ ਦਿੱਤੀ ਹੋਈ ਧਾਰਮਿਕ ਸਜ਼ਾ ਤੋਂ, ਤਨਖਾਹ ਤੋਂ ਬਾਅਦ ਕੀ ਫੈਸਲਾ ਲੈਂਦਾ, ਨਤਮਸਤਕ ਆ। ਐਂਡ ਉਹ ਰਾਜਨੀਤਿਕ ਤੌਰ ਤੇ ਉਹਨਾਂ ਨੂੰ ਕੀ ਆਦੇਸ਼ ਹੁੰਦੇ ਆ।
ਪਰ ਗਲਤੀਆਂ ਉਹਨਾਂ ਨੇ ਗਲਤੀਆਂ ਕਬੂਲੀਆਂ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਗਲਤੀਆਂ ਕਬੂਲੀਆਂ ਗਈਆਂ।
ਉਹਨਾਂ ਨੇ ਕਬੂਲ ਕੀਤਾ
ਤੋ ਜੇ ਗਲਤੀਆਂ ਸਮੇਂ ਸਿਰ ਕਬੂਲ ਲੈਂਦੇ ਤਾਂ ਜੇ ਦੁਰਦਸ਼ਾ ਨਾ ਹੁੰਦੀ।
ਇਸ ਤੋਂ ਬਾਅਦ ਲੱਗਦਾ ਜੀ ਅਕਾਲੀ ਦਲ ਦਾ ਰਿਵਾਈਵਲ ਹੋਊ?
ਅਕਾਲੀ ਦਲ ਤਾਂ ਉਹ ਪਾਰਟੀ ਆ ਜਿਹੜੀ ਇੱਕ ਸੰਘਰਸ਼ਾਂ 'ਚੋਂ ਪੈਦਾ ਹੋਈ ਹੋਈ ਆ। ਅਫਸੋਸ ਆ, ਮੈਂ ਅੱਜ ਫੇਰ ਕਹੂੰਗਾ, ਪੰਜਾਬ ਨੂੰ ਅਕਾਲੀ ਦਲ ਦੀ ਜ਼ਰੂਰਤ ਹੈਗੀ ਆ।
ਇਹ ਬਹੁਤ ਸਾਰੀ ਆਵਾਜ਼ ਉੱਠ ਰਹੀ ਹੈ ਕਿ ਅਕਾਲੀ ਦਲ ਪੰਜਾਬ 'ਚ ਹੋਣਾ ਜ਼ਰੂਰੀ ਹੈਗਾ।
ਤੇ ਮੈਂ ਮੈਂ ਤੁਹਾਨੂੰ ਔਨ ਕੈਮਰਾ ਕਹਿ ਰਿਹਾ, ਮੈਂ ਜਿਹੜੀਆਂ ਗਲਤੀਆਂ ਅੱਜ ਸਵੀਕਾਰ ਕੀਤੀਆਂ, ਕਾਸ਼ ਕਿਤੇ ਤੁਸੀਂ ਜਦੋਂ ਗਲਤੀਆਂ ਕਰਦੇ ਸੀ ਕੀਤੀਆਂ ਤੇ ਤੁਸੀਂ ਉਦੋਂ ਹੀ ਗਲ 'ਚ ਪੱਲਾ ਪਾ ਕੇ ਉੱਥੇ ਨਤਮਸਤਕ ਹੋ ਜਾਂਦੇ ਤੇ ਤੁਹਾਡਾ ਤੇ ਤੁਹਾਡੀ ਪਾਰਟੀ ਦਾ ਇਹ ਦੁਰਦਸ਼ਾ ਤੇ ਮਾੜਾ ਹਾਲ ਨਾ ਹੁੰਦਾ।
ਕੀ ਕਾਰਨ ਸਮਝਦੇ ਹੋ ਕੀ ਕੀ?
ਪਰ ਉਹ ਆਪਣੀ ਡਿਊਟੀ ਨਿਭਾਉਣ ਦੇ ਵਿੱਚ ਵਿਫਲ ਹੋ ਗਏ, ਆਪਣੀ ਡਿਊਟੀ ਨਿਭਾਉਣ ਦੇ ਵਿੱਚ ਅਸਫਲ ਹੋ ਗਏ। ਇੱਥੋਂ ਤੱਕ ਚਾਹੇ ਉਹ ਆਮ ਨਾਗਰਿਕ ਆ, ਚਾਹੇ ਉਹ ਕੋਈ ਦੁਕਾਨਦਾਰ ਆ ਤੇ ਚਾਹੇ ਕੋਈ ਕਾਰਖਾਨੇਦਾਰ ਆ, ਸਾਰੇ ਲੋਕ ਆਪਣੇ ਆਪ ਨੂੰ ਇਸ ਕਰਪਸ਼ਨ ਦੀ ਚੱਕੀ ਦੇ ਵਿੱਚ ਪਿਸਦਾ ਹੋਇਆ ਬੇਬਸ ਮਹਿਸੂਸ ਕਰ ਰਿਹਾ। ਸੋ ਅਸੀਂ ਇਹ ਗੱਲ ਤੁਹਾਡੇ ਜ਼ਰੀਏ ਲੁਧਿਆਣਾ ਦੇ ਵੋਟਰ ਦੇ ਨਾਲ ਇੱਕ ਵਾਅਦੇ ਦੇ ਰੂਪ ਦੇ ਵਿੱਚ ਕਿ ਅਸੀਂ ਤੁਹਾਨੂੰ ਉਹ ਇਨਵਾਇਰਨਮੈਂਟ ਜਿਹੜਾ ਇਹ ਸਾਰੀ ਟੀਮ ਐਨਵਾਇਰਮੈਂਟ ਉਸਾਰਨ ਦੇ ਵਿੱਚ ਆਪਣੀ ਭੂਮਿਕਾ ਪਿਛੋਕੜ ਸਮੇਂ 'ਚ ਨਿਭਾਉਂਦੀ ਰਹੀ ਹੈ। ਤੇ ਅੱਜ ਅਸੀਂ ਫੇਰ ਲੁਧਿਆਣਾ ਵਾਸੀਆਂ ਨਾਲ ਇਹ ਅਹਿਦ ਕਰਦੇ ਹਾਂ, ਤੁਸੀਂ ਚਿੰਤਾ ਨਾ ਕਰੋ, ਕੋਈ ਅਫਸਰ ਚੂੰ ਵੀ ਕਰਕੇ ਦਿਖਾ ਜੇ ਤੁਹਾਡੇ ਸਾਹਮਣੇ। ਇਹ ਕੌਂਸਲਰ ਸਾਹਿਬਾਨ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤਾ ਹੈ, ਤੁਹਾਡੇ ਆਸ਼ੀਰਵਾਦ ਨਾਲ ਲੁਧਿਆਣਾ ਸ਼ਹਿਰ ਦੇ ਵਿੱਚ ਬੇਲਗਾਮ ਤੇ ਭੂਤਰੀ ਹੋਈ ਅਫਸਰਸ਼ਾਹੀ ਨੂੰ ਨਕੇਲ ਪਾ ਕੇ, ਮੈਂ ਸਾਰਿਆਂ ਲਈ ਨਹੀਂ ਵਰਤ ਰਿਹਾ ਇਹ ਸ਼ਬਦ, ਵਿੱਚ ਚੰਗੇ ਵੀ ਅਫੀਸਰ ਸਾਹਿਬਾਨ ਹੈਗੇ ਆ, ਪਰ ਜਿਹੜੇ ਭੂਤਰੇ ਤੇ ਬੇਈਮਾਨ ਆ ਉਹਨਾਂ ਨੂੰ ਸਿੱਧਿਆਂ ਕਰਨ ਵਾਸਤੇ ਇਹ ਕੌਂਸਲਰ ਸਾਥੀ ਜਿੱਤਣ ਤੋਂ ਬਾਅਦ ਆਪਣੀ ਭੂਮਿਕਾ, ਆਪਣੀ ਡਿਊਟੀ ਬਾਖੂਬੀ ਨਿਭਾਉਣਗੇ।
ਸਰ, ਭਾਜਪਾ ਦੇ ਵਿੱਚ ਟਿਕਟਾਂ ਵੰਡਣ ਤੋਂ ਬਾਅਦ ਕਾਫੀ ਜ਼ਿਆਦਾ ਬਗਾਵਤ ਲੋਕਲ ਲੈਵਲ ਤੇ ਦੇਖਣ ਨੂੰ ਮਿਲ ਰਹੀ ਹੈ ਤੇ aam admi party ਦੇ ਵੀ ਚਾਰ ਉਹ ਵਿਧਾਇਕ ਨੇ ਜਿਨ੍ਹਾਂ ਨੇ ਆਪਣੇ ਹੀ ਪਰਿਵਾਰਕ ਮੈਂਬਰਾਂ ਨੂੰ ਟਿਕਟਾਂ ਜਿਹੜੀਆਂ ਨੇ ਦਿੱਤੀਆਂ ਨੇ।
ਸੋ ਇਹ ਛੋਟੇ ਵੀਰ, ਤੁਹਾਡੀ ਗੱਲ ਬੜੀ ਵਾਜਬ ਆ, ਪਰ ਇਹ ਸਵਾਲ ਜੇ ਤੁਸੀਂ ਭਾਜਪਾ ਵਾਲੇ ਜਾਂ ਝਾੜੂ ਵਾਲੇ ਦੋਸਤਾਂ ਨੂੰ ਪੁੱਛੋ ਤਾਂ ਜ਼ਿਆਦਾ ਵਧੀਆ ਹੋਊਗਾ। ਭਾਈ ਭਤੀਜਾਵਾਦ ਉਹ ਪਾਰਟੀ ਜਿਹੜੀ ਆਈ ਸਿਰਫ ਤੇ ਸਿਰਫ ਬਦਲਾਵ ਦਾ ਨਾਮ ਲੈ ਕੇ ਸੀਗੀ ਕਿ ਬਦਲਾਵ, ਹਮ ਰਾਜਨੀਤੀ ਕਰਨੇ ਨਹੀਂ, ਹਮ ਰਾਜਨੀਤੀ ਬਦਲਨੇ ਆਏ ਹੈ। ਇਹ ਬਦਲਾਵ ਹੈਗਾ। ਉਹ ਯਾਰ ਮਰ ਗਏ ਵਰਕਰ ਤੁਹਾਡੇ, ਵਲੰਟੀਅਰ ਵਰਕਰ ਨਾ ਕਹਾਂ, ਨਵਾਂ ਸ਼ਬਦ ਸੀਗਾ ਵਲੰਟੀਅਰ, ਉਹ ਮਰ ਗਏ ਤੁਹਾਡੇ ਵਲੰਟੀਅਰ ਵਿਚਾਰੇ, ਉਹਨਾਂ ਦੇ ਕੱਛੇ ਘਸ ਗਏ ਕੰਮ ਕਰਦਿਆਂ ਦੇ। ਤੇ ਅੱਜ ਤੁਸੀਂ ਉਹ ਘਰਾਂ 'ਚ ਬਿਠਾ ਕੇ ਆਪਣੇ ਪੋਤੇ ਭਤੀਜਿਆਂ ਨੂੰ, ਵੋਟਰ ਆਪਣਾ ਫੈਸਲਾ ਸੂਈ ਦੇ ਨੱਕੇ 'ਚੋਂ ਦੀ ਲੰਘਾ ਕੇ ਦਿੰਦਾ। ਇਹ ਵੋਟਰ ਦੱਸੂਗਾ ਇੱਕੀ ਤਰੀਕ ਨੂੰ ਕਿ ਪੁੱਤ ਭਤੀਜਾਵਾਦ ਵਾਲਿਆਂ ਦਾ ਹਾਲ ਤੇ ਹਸ਼ਰ ਕੀ ਹੁੰਦਾ। ਰਹਿ ਗਈ ਗੱਲ ਬੀਜੇਪੀ ਦੀ, ਸੋ ਬੀਜੇਪੀ ਵਾਲੇ ਉੱਚੀਆਂ ਵੱਡੀਆਂ ਗੱਲਾਂ ਜ਼ਰੂਰ ਪੰਜਾਬ ਦੇ ਵਿੱਚ ਕਰਨਗੇ, ਪਰ ਇੱਥੇ ਉਹਨਾਂ ਦੀ ਦਾਲ ਗਲਣੀ ਨਹੀਂ। ਇਹ ਪਿਛੋਕੜ 'ਚ ਹੋਈਆਂ ਸਾਰੀਆਂ ਇਲੈਕਸ਼ਨਾਂ ਨੇ ਸਿੱਧ ਕਰ ਦਿੱਤਾ ਤੇ ਨਗਰ ਨਿਗਮ ਵੀ ਸਿੱਧ ਕਰ ਦੂ।
ਮੁਕਾਬਲਾ ਕਿਹਦੇ ਨਾਲ ਸਮਝਦੇ ਹੋ ਕਾਂਗਰਸ ਦਾ?
ਬੈਂਸ ਸਾਹਿਬ,
ਸੋ ਇਹ ਆਉਣ ਵਾਲਾ ਜਿਹੜਾ ਦੋ ਚਾਰ ਦਿਨ ਜਦੋਂ ਚੋਣ ਅਖਾੜਾ ਭਖੂਗਾ, ਤੁਹਾਨੂੰ ਪਤਾ ਲੱਗ ਜੂਗਾ। ਪਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਅਸੀਂ ਲਾਮਿਸਾਲ ਜਿੱਤ ਪ੍ਰਾਪਤ ਕਰਕੇ ਨਗਰ ਨਿਗਮ ਦੇ ਅੰਦਰ ਕਾਂਗਰਸ ਪਾਰਟੀ ਦਾ ਪਰਚਮ ਬੁਲੰਦ ਕਰਾਂਗੇ।
ਬੈਂਸ ਸਾਹਿਬ, ਤੁਹਾਡੇ ਦੋ ਜਿਹੜੇ ਵਾ- ਅ, ਵਿਧਾਨ ਸਭਾ ਹਲਕੇ ਹੈਗੇ ਨੇ, ਉੱਥੇ ਤੁਹਾਡੇ ਵੀ ਕਈ ਕੌਂਸਲਰ ਜਿਹੜੇ ਜਿੱਤੇ ਸੀ ਤੇ ਉੱਥੇ ਫਿਰ ਕਿੱਦਾਂ ਸਮਝੌਤਾ ਕੀਤਾ ਗਿਆ ਹੈ ਜਾਂ ਕਾਂਗਰਸ ਦੇ ਜਿਹੜੇ ਉਮੀਦਵਾਰ ਉਹ ਹੀ ਸਿਲੈਕਟ
ਤੁਸੀਂ ਮੇਰਾ ਖਿਆਲ ਹਜੇ ਲਿਸਟ ਦੇਖੀ ਨਹੀਂ। ਲਿਸਟ ਦੇ ਵਿੱਚ ਡਿਜ਼ਰਵਿੰਗ ਨੂੰ ਟਿਕਟ ਦਿੱਤੀ ਹੈ, ਨੋ ਬੈਂਸ ਨੋ ਐਨੀ ਅਦਰ, ਜਿਹੜਾ ਜਿੱਤਣ ਦੀ ਸਮਰੱਥਾ ਰੱਖਦਾ ਨਾ, ਪਾਰਟੀ ਦਾ ਲਾਇਲ ਬਣ ਕੇ ਲੋਕਾਂ ਦੀ ਸੇਵਾ ਕਰਨ ਦੀ ਜੁਰਤ ਤੇ ਦਮ ਭਰਦਾ, ਉਸ ਦੋਸਤ ਨੂੰ ਟਿਕਟ ਦਿੱਤਾ ਗਿਆ। ਕਿਸੇ ਦੇ ਨਾਮ ਤੇ ਟਿਕਟ ਹੈ ਹੀ ਨਹੀਂ, ਨਾ ਬੈਂਸ ਦੇ ਨਾਮ ਤੇ, ਨਾ ਕਿਸੇ ਹੋਰ ਦੇ ਨਾਮ ਤੇ।
ਬੈਂਸ ਸਾਹਿਬ, ਕਿਹੜੇ ਮੁੱਦਿਆਂ ਨੂੰ ਲੈ ਕੇ ਚੁਣਾਵ ਲੜੋਗੇ? ਕਿਉਂਕਿ ਬਾਨਵੇਂ ਸੀਟਾਂ ਤੋਂ ਤਿੰਨ ਸੀਟਾਂ ਹੋਰ aam admi party ਜਿਮਨੀ ਚੋਣ ਜਿੱਤੀ ਹੈਗੀ ਆ। ਉਹ ਕਹਿ ਰਹੇ ਕਿ ਅਸੀਂ ਕੰਮ ਕਰ ਰਹੇ ਹਾਂ, ਬਿਜਲੀ ਫ੍ਰੀ ਦਿੱਤੀ ਆ, ਮੁਹੱਲਾ ਕਲੀਨਿਕ ਦਿੱਤੇ, ਜਿਸ ਕਰਕੇ ਲੋਕ ਸਾਨੂੰ ਵੋਟਾਂ ਪਾ ਰਹੇ ਨੇ। ਕਾਂਗਰਸ ਕੋਲ ਕਿਹੜਾ ਮੁੱਦਾ ਜਿਹੜੇ?
ਮੁਹੱਲਾ ਕਲੀਨਿਕ ਦੇ ਤਾਂ ਸ਼ਾਇਦ ਤੁਸੀਂ ਵੀ ਗਵਾਹ ਹੋਵੋਗੇ ਉੱਥੇ ਹਾਲ ਤੇ ਹਸ਼ਰ ਕੀ ਆ। ਬਿਜਲੀ ਵਾਲੇ ਬਿੱਲਾਂ ਦਾ ਲੋਕ ਬਿੱਲ ਚੱਕੀ ਫਿਰਦੇ ਆ, ਚੋਰ ਮੋਰੀ ਰਾਹੀਂ ਬੜਾਂਗਾ ਲਾਉਣ ਦਾ ਯਤਨ ਕੀਤਾ ਯਾਰ। ਰਹਿ ਗਈ ਗੱਲ ਹਜ਼ਾਰ ਰੁਪਈਆ ਹਰ ਲੇਡੀਜ਼ ਨੂੰ ਦੇਣ ਦਾ, ਉਹ ਕਿੱਥੇ ਰਹਿ ਗਈ ਗੱਲ?
ਸੋ ਇਹ ਸਰਕਾਰ, ਇਹ ਪਾਰਟੀ ਸਿਰਫ ਤੇ ਸਿਰਫ ਛਲੇਡਾ ਸ਼ਬਦ ਸੁਣਿਆ ਤੁਸੀਂ, ਇਹ ਸਲੇਡਿਆਂ ਦੀ ਪਾਰਟੀ ਆ। ਛਲੇਡੇ ਵਾਲੀਆਂ ਗੱਲਾਂ ਕਰਕੇ ਲੋਕਾਂ ਨੂੰ, ਕਾਂਟ ਕੀ ਹਾਂਡੀ ਦੋਸਤ ਇੱਕ ਵਾਰ ਚੜ੍ਹਤੀ ਆ, ਬਾਰ-ਬਾਰ ਨਹੀਂ ਚੜ੍ਹ ਹਟੀ ਆ।
ਬੈਂਸ
ਬਾਈ ਇਲੈਕਸ਼ਨ ਕੋਈ ਇਲੈਕਸ਼ਨ ਨਹੀਂ ਹੁੰਦਾ, ਸਰਕਾਰ ਬਨਾਮ ਆਮ ਆਦਮੀ ਬਣ ਜਾਂਦਾ ਵਾ, ਆਮ ਪਾਰਟੀ ਸਰਕਾਰ ਬਨਾਮ। ਜਿਹਦੀ ਸਰਕਾਰ ਹੈਗੀ ਆ ਤੇ ਉਹ ਸੋਚਦਾ ਵੀ ਭਾਈ ਮੇਰੀ ਸਾਰੀ ਸਰਕਾਰ ਸਣੇ ਪੁਲਿਸ ਸਣੇ ਸਾਰੇ ਅਫਸਰ ਮੇਰੇ ਦਿੱਤੇ ਹੋਏ, ਮੇਰੀ ਸਰਕਾਰ ਵੱਲੋਂ ਦਿੱਤੇ ਹੋਏ ਉਮੀਦਵਾਰ ਦੀ ਮਦਦ ਹੋ, ਇਹੀ ਕੁਛ ਹੀ ਹੋਇਆ। ਸੋ ਇਹ ਜਿਹੜਾ ਬਾਈ ਇਲੈਕਸ਼ਨ ਦਾ ਤੁਸੀਂ ਸਵਾਲ ਕਰਦੇ ਹੋ, ਇਹ ਕੋਈ ਇਹਦੇ ਤੇ ਨਹੀਂ ਢੁਕਦਾ। ਨਗਰ ਨਿਗਮ ਲੁਧਿਆਣਾ ਦੀ ਗੱਲ ਕਰਾਂ ਤੇ ਅਸੀਂ ਲੁਧਿਆਣਾ ਸ਼ਹਿਰ ਦੀ ਤਰੱਕੀ, ਡਿਵੈਲਪਮੈਂਟ, ਕਰਪਸ਼ਨ ਫਰੀ ਇਨਵਾਇਰਨਮੈਂਟ, ਹਰ ਬੰਦਾ ਆਪਣੇ ਆਪ ਨੂੰ ਪ੍ਰਾਊਡ ਫੀਲ ਕਰੂਗਾ ਕਿ ਵਾਹ, ਇਹ ਯੋਧੇ ਆਏ ਆ ਸਾਡੀ ਰਖਵਾਲੀ ਵਾਸਤੇ। ਕਾਂਗਰਸ ਪਾਰਟੀ ਦੇ ਜਿਹੜੇ ਕੌਂਸਲਰ ਬਣ ਕੇ ਜਾਣਗੇ, ਇਸ ਰੂਪ ਦੇ ਵਿੱਚ ਉਹ ਲੋਕਾਂ ਦੀ ਸੇਵਾ ਕਰਨਗੇ।
ਬੈਂਸ ਸਾਹਿਬ, ਅੱਜ ਸਵੇਰੇ ਗੁਰਪ੍ਰੀਤ ਗੋਗੀ ਆਪਣੀ ਵਾਈਫ ਦਾ ਨੋਮੀਨੇਸ਼ਨ ਭਰਨ ਵਾਸਤੇ ਆਏ ਸੀ ਔਰ ਹੁਣ ਕੁਲਵੰਤ ਸਿੱਧੂ ਜਿਹੜੇ ਨੇ ਆਪਣੇ ਬੇਟੇ ਦਾ, ਕੀ ਆ ਪਰਿਵਾਰ
ਹਮ ਰਾਜਨੀਤੀ ਕਰਨੇ ਨਹੀਂ, ਹਮ ਰਾਜਨੀਤੀ ਬਦਲਨੇ ਆਏ ਹੈਂ। ਬਦਲੀ ਹੋ ਗਈ। ਇਹ ਸਲੋਗਨ ਸੀਗਾ ਇਹਨਾਂ ਦਾ ਜਦੋਂ ਪੰਜਾਬ 'ਚ ਐਂਟਰ ਹੋਏ ਆ। ਤੇ ਅੱਜ ਭਾਈ ਭਤੀਜਾਵਾਦ, ਪਰਿਵਾਰਵਾਦ, ਕਰਪਸ਼ਨ, ਅੱਜ ਲੋਕਾਂ ਦਾ ਲਵਾਰਸ ਹੋ ਕੇ ਕੰਧਾਂ 'ਚ ਵੱਜਦੇ ਫਿਰਨਾ ਆਪਣੇ ਕੰਮ ਕਰਾਉਣ ਵਾਸਤੇ। ਲੋਕ ਆਪਣੀ ਗਲਤੀ ਮਹਿਸੂਸ ਕਰ ਰਹੇ ਵੀ ਅਸੀਂ ਇਹਨਾਂ ਨੂੰ ਬਾਨਵੇਂ ਸੀਟਾਂ ਦੇ ਕੇ ਵੱਡੀ ਗਲਤੀ ਕੀਤੀ, ਤਿੰਨਾਂ ਨੂੰ ਨਾ ਗਿਣੋ। ਬਾਈ ਇਲੈਕਸ਼ਨ ਕੋਈ ਇਲੈਕਸ਼ਨ ਨਹੀਂ ਹੁੰਦਾ, ਉਹ ਮੈਂਡੇਟ ਨਹੀਂ ਹੁੰਦਾ, ਉਹ ਸਰਕਾਰ ਬਨਾਮ ਦੂਜੀਆਂ ਪਾਰਟੀਆਂ ਹੁੰਦੀਆਂ ਤੇ ਉਹ ਹਮੇਸ਼ਾ ਸਰਕਾਰਾਂ ਉਹਦੇ 'ਚ ਬਾਈ ਹੁੱਕ ਐਂਡ ਕਰੁੱਕ ਜਿੱਤ ਕੇ ਲੈ ਦੀਆਂ। ਪਤਾ ਹੁਣ ਲੱਗਣਾ ਇੱਕੀ ਤਰੀਕ ਨੂੰ। ਜਿਹੜੇ ਲੋਕ ਇਹ ਚਾਹੁੰਦੇ ਆ ਵੀ ਉਹ ਵਲੰਟੀਅਰ ਜਿਨ੍ਹਾਂ ਦੇ ਕੱਛੇ ਕੱਸ ਗਏ ਮਿਹਨਤ ਕਰਦਿਆਂ ਦੇ ਲਗਾਤਾਰ ਪਿਛਲੇ ਦੋ ਹਜ਼ਾਰ ਤੇਰਾਂ ਤੋਂ ਲੈ ਕੇ, ਮੈਂ ਇਸ ਗੱਲ ਦਾ ਗਵਾਹ ਆ, ਉਹਨਾਂ ਨੂੰ ਦਰਕਨਾਰ ਕਰਕੇ ਤੁਸੀਂ ਆਪਣੀਆਂ ਘਰਵਾਲੀਆਂ, ਆਪਣੇ ਪੁੱਤਾਂ ਤੇ ਆਪਣੇ ਭਰਾਵਾਂ ਨੂੰ ਟਿਕਟਾਂ ਦੇ ਦਿਓ, ਇਹ ਵੋਟਰ ਕਦੇ ਸਹਾਰਦਾ ਨਹੀਂ।
ਬੈਂਸ ਸਾਹਿਬ, ਜਦੋਂ ਐਮਪੀ ਦੇ ਇਲੈਕਸ਼ਨ ਜਿੱਤੇ ਸੀਗੇ, ਜਿਹੜੇ ਅੰਕੜੇ ਸਾਹਮਣੇ ਆਏ ਸੀਗੇ, ਜਿਹੜੇ ਸ਼ਹਿਰੀ ਹਲਕੇ ਸੀਗੇ, ਉਹਨਾਂ ਦੇ ਵਿੱਚ ਬੀਜੇਪੀ ਦੀ ਵੋਟ ਸਭ ਤੋਂ ਜ਼ਿਆਦਾ ਸੀਗੀ, ਤਾਂ ਕੀ ਲੱਗਦਾ ਕਿ ਉਹ ਨਗਰ ਨਿਗਮ ਲੈਵਲ ਤੇ ਵੀ ਉਹ ਅਸਰ ਪਾਉਣਗੀਆਂ ਵੋਟਾਂ?
ਸੀਨ ਤੇ ਸਿਨੈਰੀਓ ਚੇਂਜ ਹੋ ਜਾਣਗੇ। ਮੈਂ ਫਿਰ ਰਿਪੀਟ ਕਰਦਾ ਕਿ ਅਸੀਂ ਬਹੁਤ ਵੱਡੇ ਫਰਕ ਦੇ ਨਾਲ, ਲੋਕਾਂ ਦੀ ਸਪੋਰਟ ਤੇ ਸਹਿਯੋਗ ਦੇ ਨਾਲ ਨਗਰ ਨਿਗਮ ਲੁਧਿਆਣਾ ਬਹੁਤ ਵੱਡੇ ਫਰਕ ਦੇ ਨਾਲ ਜਿੱਤ ਕੇ ਲੁਧਿਆਣਾ ਨਗਰ ਨਿਗਮ ਦੀ ਫਸੀਲ ਦੇ ਉੱਤੇ ਕਾਂਗਰਸ ਪਾਰਟੀ ਦਾ ਝੰਡਾ ਝੁਲਾਵਾਂਗੇ।
Done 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 done.
ਸਾਜ ਕੀਤੀ ਜਾ ਰਹੀ ਹੈ, ਅੱਜ ਬਜਟ ਕਾਫੀ ਘਟ ਗਿਆ ਹੈਗਾ ਅੱਜ।
ਉਹ ਲੋਕਾਂ ਨੂੰ ਪੁੱਛਣ ਦੀ ਜ਼ਰੂਰਤ ਤੇ ਲੋੜ ਹੈਗੀ ਆ। ਬਰਸਟ ਜਿਹੜੇ ਮੁੱਖ ਮੰਤਰੀ ਦੇ ਓਐਸਡੀ ਤੇ ਅੱਜ ਕੱਲ੍ਹ ਸ਼ਾਇਦ ਕਿਸੇ ਬੋਰਡ ਦੇ ਚੇਅਰਮੈਨ ਹੈਗੇ ਆ, ਉਹ ਕਹਿੰਦੇ ਚੀਚੀ ਵੱਢ ਕੇ, ਚੀਚੀ ਦੇ ਚੀਰਾ ਲਾ ਕੇ ਸ਼ਹੀਦ ਬਣਨ ਦੇ ਚੱਕਰਾਂ 'ਚ ਡੱਲੇਵਾਲ ਤੇ ਪੰਧੇਰ, aam admi party ਦਾ ਸੀਨੀਅਰ ਲੀਡਰ, ਮੁੱਖ ਮੰਤਰੀ ਦਾ ਰਿਹਾ ਹੋਇਆ ਓਐਸਡੀ, ਅੱਜ ਕੱਲ੍ਹ ਕਿਸੇ ਵੱਡੇ ਬੋਰਡ ਦਾ ਚੇਅਰਮੈਨ, ਐਸੀ ਸਟੇਟਮੈਂਟ ਦਵੇ? ਜਿਸ ਤਨ ਲਾਗੈ ਸੋਈ ਜਾਣੈ। ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ ਆ ਤੇ ਉਹਨਾਂ ਨੂੰ ਇਹ ਲੋਕ ਮਜ਼ਾਕ ਕਰਨ, ਜਿਹੜੇ ਸਲੇਡਾ ਪਾਰਟੀ ਦੇ ਅਹੁਦੇਦਾਰ ਤੇ ਲੀਡਰ। ਅੱਜ ਲੋਕ ਸਵਾਲ ਕਰਦੇ ਅੰਨਦਾਤਾ। ਠੀਕ ਹੈ, ਮੈਂ ਸੜਕਾਂ ਰੋਕਣ ਦੇ ਬਰਖਲਾਫ ਹਾਂ, ਮੈਂ ਵੀ ਵੀ ਸੜਕ ਨਾ ਰੋਕੋ, ਪ੍ਰੋਟੈਸਟ ਕਰੋ ਤੁਸੀਂ, ਮੁੱਖ ਮੰਤਰੀ, ਮੰਤਰੀਆਂ ਦਾ, ਡੀਸੀਆਂ ਦਾ ਘਰ ਦਫ਼ਤਰ ਘੇਰ ਲਓ, ਪਰ ਆਪਣੀਆਂ ਮੰਗਾਂ ਵਾਸਤੇ ਡੈਮੋਕ੍ਰੈਟਿਕ ਸਿਸਟਮ ਦੇ ਅੰਦਰ ਇਸ ਤਰੀਕੇ ਦਾ ਮਰਨ ਵਰਤ ਰੱਖਣਾ ਮੈਂ ਸਮਝਦਾ ਸਟੇਟ ਗਵਰਨਮੈਂਟ ਦੀ ਤੇ ਕੇਂਦਰ ਸਰਕਾਰ ਦੀ ਸਭ ਤੋਂ ਵੱਡਾ ਫੇਲਿਅਰ ਹੈਗਾ। ਤੇ ਤੁਸੀਂ ਜ਼ਖਮਾਂ ਦੇ ਉੱਤੇ ਮੱਲਮ ਲਾਉਣ ਦੀ ਬਜਾਏ ਤੁਸੀਂ ਨਮਕ ਛਿੜਕਣਾ ਸ਼ੁਰੂ ਕਰਦੇ ਹੋ। ਤੁਸੀਂ ਕਹੋ ਵੀ ਇਹ ਚੀਚੀ ਨੂੰ ਚੀਰਾ ਦੇ ਕੇ ਸ਼ਹੀਦ ਬਣਨ ਦੇ ਚੱਕਰਾਂ 'ਚ ਡੱਲੇਵਾਲ ਤੇ ਪੰਧੇਰ। ਸ਼ਰਮ ਆਉਣੀ ਚਾਹੀਦੀ aam admi party ਤੇ ਬੀਜੇਪੀ ਦੇ ਲੀਡਰਸ ਨੂੰ।
ਬੈਂਸ ਸਾਹਿਬ, ਅਕਾਲੀ ਦਲ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਅਕਾਲੀ ਦਲ ਹੁਣ ਲਗਾਤਾਰ ਸੇਵਾ ਕਰ ਰਿਹਾ, ਗੁਰਦੁਆਰਾ ਸਾਹਿਬ 'ਚ ਉਹਨਾਂ ਦੀ ਡਿਊਟੀਆਂ ਲੱਗੀਆਂ ਹੋਈਆਂ ਸੇਵਾ ਕਰਨ ਦੀਆਂ, ਮਾਫੀਆਂ ਮੰਗ ਰਹੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਅਕਾਲੀ ਦਲ ਦੀ ਸਥਿਤੀ ਨੂੰ?
ਦੇਖੋ, ਅਕਾਲ ਤਖਤ ਸਾਹਿਬ ਤੋਂ ਲਗਾਇਆ ਗਿਆ ਹੁਕਮ, ਮੈਂ ਉਹ 'ਤੇ ਕੋਈ ਕਿੰਤੂ ਕਰਾਂ, ਮੇਰੀ ਜੁਰਤ ਹੀ ਹੈ ਨਹੀਂ, ਮੈਂ ਸੁਪਨੇ 'ਚ ਨਹੀਂ ਸੋਚ ਸਕਦਾ। ਅਕਾਲ ਤਖਤ ਸਾਹਿਬ ਉਸ ਦਿੱਤੀ ਹੋਈ ਧਾਰਮਿਕ ਸਜ਼ਾ ਤੋਂ, ਤਨਖਾਹ ਤੋਂ ਬਾਅਦ ਕੀ ਫੈਸਲਾ ਲੈਂਦਾ, ਨਤਮਸਤਕ ਆ। ਐਂਡ ਉਹ ਰਾਜਨੀਤਿਕ ਤੌਰ ਤੇ ਉਹਨਾਂ ਨੂੰ ਕੀ ਆਦੇਸ਼ ਹੁੰਦੇ ਆ।
ਪਰ ਗਲਤੀਆਂ ਉਹਨਾਂ ਨੇ ਗਲਤੀਆਂ ਕਬੂਲੀਆਂ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਗਲਤੀਆਂ ਕਬੂਲੀਆਂ ਨਹੀਂ ਗਈਆਂ।
ਉਹਨਾਂ ਨੇ ਕਬੂਲ ਕੀਤਾ
ਤੋ ਜੇ ਗਲਤੀਆਂ ਸਮੇਂ ਸਿਰ ਕਬੂਲ ਲੈਂਦੇ ਤਾਂ ਜੇ ਦੁਰਦਸ਼ਾ ਨਾ ਹੁੰਦੀ।
ਇਸ ਤੋਂ ਬਾਅਦ ਲੱਗਦਾ ਜੀ ਅਕਾਲੀ ਦਲ ਦਾ ਰਿਵਾਈਵਲ ਹੋਊ?
ਅਕਾਲੀ ਦਲ ਤਾਂ ਉਹ ਪਾਰਟੀ ਆ ਜਿਹੜੀ ਇੱਕ ਸੰਘਰਸ਼ਾਂ 'ਚੋਂ ਪੈਦਾ ਹੋਈ ਹੋਈ ਆ। ਅਫਸੋਸ ਆ, ਮੈਂ ਅੱਜ ਫੇਰ ਕਹੂੰਗਾ, ਪੰਜਾਬ ਨੂੰ ਅਕਾਲੀ ਦਲ ਦੀ ਜ਼ਰੂਰਤ ਹੈਗੀ ਆ।
ਇਹ ਬਹੁਤ ਸਾਰੀ ਆਵਾਜ਼ ਉੱਠ ਰਹੀ ਹੈ ਕਿ ਅਕਾਲੀ ਦਲ ਪੰਜਾਬ 'ਚ ਹੋਣਾ ਜ਼ਰੂਰੀ ਹੈਗਾ।
ਤੇ ਮੈਂ ਮੈਂ ਤੁਹਾਨੂੰ ਔਨ ਕੈਮਰਾ ਕਹਿ ਰਿਹਾ, ਮੈਂ ਜਿਹੜੀਆਂ ਗਲਤੀਆਂ ਅੱਜ ਸਵੀਕਾਰ ਕੀਤੀਆਂ, ਕਾਸ਼ ਕਿਤੇ ਤੁਸੀਂ ਜਦੋਂ ਗਲਤੀਆਂ ਕਰਦੇ ਸੀ ਕੀਤੀਆਂ ਤੇ ਤੁਸੀਂ ਉਦੋਂ ਹੀ ਗਲ 'ਚ ਪੱਲਾ ਪਾ ਕੇ ਉੱਥੇ ਨਤਮਸਤਕ ਹੋ ਜਾਂਦੇ ਤੇ ਤੁਹਾਡਾ ਤੇ ਤੁਹਾਡੀ ਪਾਰਟੀ ਦਾ ਇਹ ਦੁਰਦਸ਼ਾ ਤੇ ਮਾੜਾ ਹਾਲ ਨਾ ਹੁੰਦਾ।
ਕੀ ਕਾਰਨ ਸਮਝਦੇ ਹੋ ਕਿ ਕੀ?
ਠੀਕ ਹੈ।